ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਚਰਨਜੀਤ ਭੁੱਲਰ ਉਹਨਾਂ ਨੇ ਪੰਜਾਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹਦੇ ਬਾਰੇ 'ਚ ਖੁਲਾਸਾ ਕੀਤਾ ਹੈ ਕਿ ਬਹੁਤ ਵੱਡੇ ਦਾਅਵੇ ਕੀਤੇ ਜਾ ਰਹੇ ਹੈ ਕਿ ਅਸੀਂ 16,492 ਤਸਕਰ ਫੜੇ ਹੈ ਤੇ ਅਸੀਂ ਇਹਦਾ ਲੱਕ ਤੋੜਤਾ ਨਸ਼ਿਆਂ ਦਾ, ਇਹਨਾਂ ਦੀ ਸਪਲਾਈ ਚੇਨ ਤੋੜ ਦਿੱਤੀ ਵਗੈਰਾ, ਬਹੁਤ ਦਾਅਵੇ ਹੋ ਰਹੇ ਹੈ ਤੇ ਇਹਦੀਆਂ ਐਡਸ ਦਿੱਤੀਆਂ ਜਾ ਰਹੀਆਂ, ਬੜੇ ਬੜੇ ਬੋਰਡ ਲਾਏ ਜਾ ਰਹੇ ਹੈ। ਪਰ ਜਿਹੜੇ ਉਹ ਉਹਨਾਂ ਦੇ ਭੁੱਲਰ ਸਾਹਿਬ ਦੇ ਕਹਿਣ ਅਨੁਸਾਰ ਉਹਨਾਂ ਨੇ ਅੱਡ ਅੱਡ ਥਾਣਿਆਂ ਤੋਂ ਜਿਹੜੀਆਂ FIR ਦਰਜ ਹੋਈਆਂ ਨੇ, ਉਹਨਾਂ ਦੇ ਕੁਝ ਨਮੂਨੇ ਜਿਹੜੇ ਹੈ, ਪੂਰੇ ਤਾਂ ਨਹੀਂ, ਉਹਨਾਂ ਦਾ ਮੋਟਾ ਜਿਹੜਾ ਕਾਮਨ ਚੀਜ਼ ਹੈ, ਜਿਹੜੀ ਸਾਂਝੀ ਚੀਜ਼ ਹੈ, ਉਹ ਸਾਂਝੀ ਕੀਤੀ ਹੈ ਕਿ ਇਹਨਾਂ ਦੇ ਵਿੱਚ ਹਜ਼ਾਰਾਂ ਲੋਕ ਉਹ ਨੇ ਜਿਹੜੇ ਸਿਰਫ ਨਸ਼ੇੜੀ ਹੈ। ਤੇ ਬਹੁਤ ਸਾਰੀਆਂ FIR ਦੇ ਵਿੱਚ ਇਹ ਹੈ ਵੀ ਉਹ ਕਿਤੇ ਝਾੜੀਆਂ ਦੇ ਵਿੱਚ ਦੋ ਜਣੇ ਬੈਠੇ ਸੀ, ਉਹਨਾਂ ਨੇ ਦਸਾਂ ਦਾ ਇੱਕ ਨੋਟ ਲਿਆ ਹੋਇਆ ਸੀ, ਉਹਨਾਂ ਕੋਲ ਲਾਈਟਰ ਸੀਗਾ, ਇੱਕ ਉਹਨਾਂ ਕੋਲ ਜਿਹੜਾ ਹੈ ਸਿਲਵਰ ਪੇਪਰ ਸੀ। ਕੋਈ ਨਸ਼ਾ ਉਹ ਤੋਂ ਫੜਿਆ ਗਿਆ ਹੋਵੇ ਕਿਸੇ ਉਹਨਾਂ FIRਾਂ 'ਚ ਦਰਜ ਨਹੀਂ। ਅਜਿਹੀਆਂ ਹਜ਼ਾਰਾਂ FIRਾਂ, ਇੱਕੋ ਜਿਹੀ ਇਬਾਰਤ ਹੈ। ਕਿਤੇ ਕੋਈ ਡਰੇਨ 'ਚ ਬੈਠੇ ਸੀ, ਕਿਤੇ ਕੋਈ ਝਾੜੀਆਂ 'ਚ ਬੈਠੇ ਸੀ, ਕਿਤੇ ਕੋਈ ਕੱਲੀ ਜਿਹੀ ਥਾਂ ਤੇ ਬੈਠੇ ਸੀ, ਕਿਤੇ ਇੱਕ ਬੈਠਾ ਸੀ, ਕਿਤੇ ਦੋ ਜਾਂ ਤਿੰਨ ਬੈਠੇ ਸੀ। ਜਾਣੀ ਜਿਹੜੇ ਨਸ਼ੇੜੀ ਨਸ਼ੇ ਕਰਦੇ ਫੜੇ ਗਏ ਉਹ ਨੇ। ਤੇ ਉਹ ਤਾਂ ਇਹ ਕਿਹਾ ਵੀ ਜਿਹੜੇ ਇਹ ਦਸਾਂ ਦੇ ਨੋਟਾਂ ਦੇ ਸੜਿਆਂ ਹੋਇਆਂ ਤੇ ਦੂਜਿਆਂ ਦੇ ਢੇਰ ਲੱਗੇ ਪਏ ਹੋਣੇ ਉਹਨਾਂ ਦੇ ਮਾਲਖਾਨੇ ਦੇ ਵਿੱਚ ਤਾਂ ਆਹ ਲਾਈਟਰਾਂ ਦੇ ਤੇ ਦੂਜੀਆਂ ਚੀਜ਼ਾਂ ਦੇ। ਸੋ ਜੇ ਇਹਨੂੰ ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਕਹਿੰਦੇ ਹੋ ਤਾਂ ਇਹ ਕੋਈ ਯੁੱਧ ਨਹੀਂ। ਅਗਲੀ ਗੱਲ ਜਿਹੜੀ ਹੈ, ਜਿਹੜੀ ਉਹਨਾਂ ਨੇ ਨਹੀਂ ਕਹੀ, ਅਸੀਂ ਕਹਿਣਾ ਚਾਹੁੰਦੇ ਹਾਂ Sangram TV ਵੱਲੋਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਸਖਤੀ ਨਾਲ ਕਿਹਾ ਹੋਇਆ ਹੈ ਵੀ ਕਿਸੇ ਦੇ ਘਰ ਬਿਲਕੁਲ ਐਦਾਂ ਨਾ ਢਾਹੇ ਜਾਣ ਵੀ ਜੇ ਉਹ ਕੋਈ ਅਪਰਾਧੀ ਹੈ, ਉਹਦੇ ਤੇ ਜੇ ਦੋਸ਼ ਵੀ ਲੱਗਿਆ ਤਾਂ ਵੀ ਨਾ, ਜੇ ਉਹ ਸਿੱਧ ਵੀ ਹੋ ਗਿਆ ਤਾਂ ਵੀ ਨਹੀਂ ਘਰ ਢਾਹਿਆ ਜਾ ਸਕਦਾ। ਘਰ ਢਾਉਣ ਦਾ ਇੱਕ ਵੱਖਰਾ ਤਰੀਕਾ ਹੈਗਾ, ਉਸ ਤਰੀਕੇ ਮੁਤਾਬਕ ਢਾਹੇ ਜਾਣ। ਇਹ ਲੋਕਾਂ ਤੋਂ ਵਾਹ ਵਾਹ ਖੱਟਣ ਲਈ ਕੁਝ ਘਰ ਵੀ ਇਹਨਾਂ ਨੇ ਢਾਹੇ ਆ ਜਿਹੜੇ ਕਿ ਗੈਰ ਕਾਨੂੰਨੀ ਨੇ, ਗਲਤ ਨੇ। ਉਹਨਾਂ ਨੂੰ ਜੋ ਮਰਜ਼ੀ ਸਜ਼ਾ ਦਿਓ, ਜੇ ਘਰ ਉਹ ਮੰਨ ਲਓ ਉਹਨੇ ਗਲਤ ਤਰੀਕਿਆਂ ਨਾਲ ਬਣਾਏ ਹੋਏ ਆ, ਕੋਈ ਹੋਰ ਹੈ, ਤਾਂ ਉਹਨਾਂ ਨੂੰ ਜ਼ਬਤ ਕਰੋ। ਜ਼ਬਤ ਕਰਕੇ ਉਹਦੇ 'ਤੇ ਕੋਈ ਜਿਹੜੇ ਸਾਂਝੇ ਕੰਮ ਸ਼ੁਰੂ ਕਰੋ ਜਾਂ ਕਿਸੇ ਗਰੀਬਾਂ ਨੂੰ ਵੰਡੋ, ਉਸ ਤਰ੍ਹਾਂ ਦਾ ਤਰੀਕਾ ਹੋ ਸਕਦਾ। ਆਹ ਕੋਈ ਤਰੀਕਾ ਨਹੀਂ ਵੀ ਤੁਸੀਂ ਘਰ ਢਾਹ ਦਿਓ ਤੇ ਉਹਨਾਂ ਦੇ ਹੋਰ ਘਰ। ਸੋ ਇਹ ਇੱਕ ਤਾਂ ਇਹ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਘੱਟ ਤੇ ਯੁੱਧ ਆਮ ਲੋਕਾਂ ਵਿਰੁੱਧ ਜ਼ਿਆਦਾ ਹੋਇਆ ਪਿਆ ਹੈਗਾ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਕੱਲ੍ਹ ਮੁੰਬਈ ਲੋਕਲ ਟ੍ਰੇਨ ਜਿਹੜੀ ਫਾਸਟ ਚੱਲਦੀ ਹੈ, ਉਹਦੇ ਵਿੱਚ ਦੋ ਗੱਡੀਆਂ ਚੋਂ 13 ਜਣੇ ਡਿੱਗ ਗਏ, ਜਿਨ੍ਹਾਂ ਚੋਂ ਚਾਰ ਜਣਿਆਂ ਦੀ ਮੌਤ ਹੋ ਗਈ। ਮੋਦੀ ਸਰਕਾਰ ਤੇ ਉਹਨਾਂ ਦੇ ਰੇਲਵੇ ਮੰਤਰੀ ਚੁੱਪ ਬੈਠੇ ਹੈ। ਤੇ ਲਾਲ ਬਹਾਦਰ ਸ਼ਾਸਤਰੀ ਜੀ ਦਾ ਅਸੀਂ ਦਿੰਦੇ ਤਾਂ ਹੈਗੇ ਆ, ਇੱਥੇ ਐਕਸੀਡੈਂਟ ਵੀ ਬਥੇਰੇ ਹੋ ਗਏ, ਆਹ ਗੱਲਾਂ ਵੀ ਹੋ ਰਹੀਆਂ ਨੇ ਤੇ ਇਹਦਾ ਹੱਲ ਕੋਈ ਨਹੀਂ ਕੱਢਿਆ ਜਾ ਰਿਹਾ। ਸਰਕਾਰ ਵੀ ਡਬਲ ਇੰਜਣ ਦੀ ਹੈ ਉੱਥੇ ਤਾਂ। ਸੋ ਦੋ ਇੰਜਣ ਲਾ ਕੇ ਵੀ ਜੇ ਲੋਕਾਂ ਦਾ ਬਚਾਅ ਨਹੀਂ ਹੋ ਰਿਹਾ ਤਾਂ ਕਿੱਦਾਂ ਬਚਾਅ ਹੋਊਗਾ, ਇਹ ਸਾਨੂੰ ਸੋਚਣ ਦੀ ਲੋੜ ਹੈਗੀ ਹੈ।
ਤੀਸਰੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਕਰਨੀ ਹੈ ਵੀ ਅਮਰੀਕਾ ਦੇ ਵਿੱਚ ਟਰੰਪ ਨੇ ਜਿਹੜਾ ਗੈਰ ਕਾਨੂੰਨੀ ਉੱਥੇ ਬਹੁਤੇ ਲੋਕ ਵਿਦੇਸ਼ਾਂ ਤੋਂ ਉੱਥੇ ਵਸੇ ਹੋਏ ਆ, ਜਿਨ੍ਹਾਂ ਦੀਆਂ ਕਈ ਕਈ ਪੀੜ੍ਹੀਆਂ ਹੋ ਗਈਆਂ, ਉਹਨਾਂ ਨੂੰ ਫੜੋ ਫੜਾਈ ਦਾ ਸਿਲਸਿਲਾ ਸ਼ੁਰੂ ਕੀਤਾ ਸੀ ਕੈਲੀਫੋਰਨੀਆ ਦਾ ਜਿਹੜਾ ਉਹਨਾਂ ਦਾ ਸੂਬਾ ਹੈ, ਉਹਦੇ ਲਾਸ ਐਂਜਲਸ ਸ਼ਹਿਰ ਦੇ ਵਿੱਚ। ਉੱਥੇ ਉਹਨਾਂ ਨੇ ਮੁਜ਼ਾਹਰੇ ਕੀਤੇ ਤੇ ਉੱਥੋਂ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ, ਉਹਨਾਂ ਨਾਲ ਉਹਨਾਂ ਦੀਆਂ ਝੜਪਾਂ ਹੋਈਆਂ। 4 ਦਿਨ ਹੋ ਗਏ ਉਹਨਾਂ ਦੇ ਇਸ ਗੱਲ ਦੇ ਉੱਤੇ। ਤੇ ਟਰੰਪ ਨੇ ਪਰਸੋਂ ਇੱਕ ਸਪੈਸ਼ਲ ਆਰਡਰ ਪਾਸ ਕਰਕੇ, ਜਿਹੜਾ ਕਿ ਗਲਤ ਹੈ, ਆਮ ਉੱਥੇ ਦੇ ਕਾਨੂੰਨ ਮੁਤਾਬਕ ਜੇ ਕਿਤੇ ਨੈਸ਼ਨਲ ਗਾਰਡ ਭੇਜਣੇ ਹੋਣ ਤਾਂ ਉਹਦੇ ਲਈ ਉੱਥੋਂ ਦੇ ਗਵਰਨਰ ਦੀ ਮਨਜ਼ੂਰੀ ਲੈਣੀ ਜ਼ਰੂਰੀ ਹੈ ਜੇ ਸੂਬੇ 'ਚ ਭੇਜਣੇ ਹੈ। ਉੱਥੇ ਗਵਰਨਰ ਡੈਮੋਕ੍ਰੈਟਿਕ ਪਾਰਟੀ ਦਾ ਤੇ ਗੈਵਿਨ ਨਿਊਮੈਨ ਉਹਦਾ ਨਾਂ ਹੈ, ਤੇ ਉਸ ਤੋਂ ਬਿਨਾਂ ਪੁੱਛੇ ਹੀ ਉੱਥੇ ਭੇਜਤੇ ਤੇ ਉੱਥੇ ਲੋਕ ਇਹਨਾਂ ਗਾਰਡਾਂ ਦੇ ਭੇਜਣ ਦਾ ਵੀ ਵਿਰੋਧ ਕਰ ਰਹੇ ਹੈ। ਤੇ ਅੱਜ ਤਾਂ ਖਬਰ ਇਹ ਵੀ ਹੈ ਕਿ ਜਿਹੜਾ ਉਹ ਉਹਨਾਂ ਨੂੰ ਸਰਕਾਰ ਜਿਹੜੀ ਹੈ, ਉੱਥੋਂ ਦਾ ਗਵਰਨਰ ਟਰੰਪ ਦੇ ਵਿਰੁੱਧ ਮੁਕੱਦਮਾ ਵੀ ਦਾਇਰ ਕਰੂਗਾ ਵੀ ਇਹਨੇ ਸੰਵਿਧਾਨ ਨੂੰ ਤੋੜਿਆ ਹੈਗਾ। ਮੈਂ ਸੋਚ ਰਿਹਾ ਸੀ ਵੀ ਸਾਡੇ ਜਿਹੜੇ ਸੂਬਿਆਂ ਦੇ ਅਧਿਕਾਰ ਜਿੰਨੇ ਕੁ ਵੀ ਹੈਗੇ ਆ, ਉਹ ਜਦੋਂ ਖੋਹੇ ਜਾਂਦੇ ਹੈ ਤਾਂ ਜਦੋਂ ਉਹ ਕਿਤੇ ਕਈ ਵਾਰ ਸੁਪਰੀਮ ਕੋਰਟ ਚਾਰਾਜੋਈ ਕਰਦੇ ਆ ਤਾਂ ਇੱਕ ਅੱਧੀ ਵਾਰ ਉਹਨਾਂ ਦੀ ਸੁਣੀ ਜਾਂਦੀ ਹੈ, ਇੱਕ ਅੱਧੀ ਵਾਰ ਉਹਨਾਂ ਨੂੰ ਵੈਸੇ ਹੀ ਟਰਕਾ ਦਿੱਤਾ ਜਾਂਦਾ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਤਾਮਿਲਨਾਡੂ ਦੀ ਸਰਕਾਰ ਨੇ ਇੱਕ ਰਿਟ ਪਾਈ ਸੀ ਵੀ ਸਾਡੀ ਗੱਲ ਸੁਣੋ, ਸਾਡਾ 2000 ਕਰੋੜ ਰੁਪਈਆ ਦੱਬੀ ਬੈਠੀ ਹੈ ਕੇਂਦਰ ਦੀ ਸਰਕਾਰ, ਉਹਨੂੰ ਹਦਾਇਤ ਕਰੋ। ਕਹਿੰਦੇ ਇਹ ਕਿਹੜਾ ਜ਼ਰੂਰੀ ਮਸਲਾ ਹੈ, ਇਹ ਤਾਂ ਵਕੇਸ਼ਨ ਬੈਂਚ ਹੈ, ਛੁੱਟੀਆਂ ਨੇ ਹਾਲੇ ਕੋਰਟ ਦੇ ਵਿੱਚ, ਇਹ ਕੋਈ ਜ਼ਰੂਰੀ ਨਹੀਂ, ਬਾਅਦ ਚ ਦੇਖਿਓ। ਸੋ ਇਹ ਵੀ ਹੈ ਇੱਕ ਨਾਲ। ਕਹਿਣ ਦਾ ਭਾਵ ਇਹ ਹੈ ਵੀ ਸਾਡੇ ਜਿਹੜੇ ਸੂਬਿਆਂ ਨੂੰ ਅਧਿਕਾਰ ਮਿਲੇ ਵੀ ਹੋਏ ਹੈ, ਉਹਨਾਂ ਦੀ ਵੀ ਉਹਨਾਂ ਨੂੰ ਵਰਤੋਂ ਨਹੀਂ ਕਰਨ ਦਿੱਤੀ ਜਾ ਰਹੀ। ਤੇ ਉੱਥੇ ਘੱਟੋ ਘੱਟ ਇੰਨੀ ਕੁ ਗੱਲ ਦਾ ਤਾਂ ਬਚਾਓ ਹੈ ਵੀ ਕੋਈ ਗਵਰਨਰ ਉੱਥੋਂ ਦੇ ਰਾਸ਼ਟਰਪਤੀ ਦੇ ਉੱਤੇ ਮੁਕੱਦਮਾ ਵੀ ਕਰ ਸਕਦਾ ਵੀ ਤੂੰ ਇਹ ਗੈਰ ਕਾਨੂੰਨੀ ਢੰਗ ਨਾਲ ਕਰ ਰਿਹਾ, ਗੈਰ ਵਿਧਾਨਕ ਢੰਗ ਨਾਲ ਕਰ ਰਿਹਾ। ਇੰਨਾ ਕੁ ਫਰਕ ਅਜੇ ਬਚਿਆ ਹੋਇਆ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਸਾਡੇ ਦੇਸ਼ ਦੇ ਜਿਹੜੇ ਹਾਕਮ ਹੈ, ਉਹਨਾਂ ਦਾ ਜਿਹੜਾ ਪ੍ਰਤੀਕਰਮ ਹੈ ਕਿਸੇ ਵੀ ਘਟਨਾਵਾਂ ਬਾਰੇ, ਉਹ ਪ੍ਰਤੀਕਰਮ ਇਸ ਤਰ੍ਹਾਂ ਹੈ ਜਿਵੇਂ ਆਮ ਸਧਾਰਨ ਬੰਦਾ ਜਿਹਨੂੰ ਕੋਈ ਬਹੁਤ ਵੱਡੀ ਜ਼ਿਆਦਾ ਸਮਝ ਨਾ ਹੋਵੇ ਚੀਜ਼ਾਂ ਦੀ, ਉਹ ਆਪਣਾ ਪ੍ਰਤੀਕਰਮ ਦਿੰਦਾ ਹੈਗਾ। ਆਹ ਜਿਹੜਾ ਪਹਿਲਗਾਮ ਹਮਲੇ ਹੋਏ, ਉਹਦੇ ਉੱਤੇ ਕਿਹਾ ਤਾਂ ਇਹ ਵੀ ਅਸੀਂ ਬੜਾ ਸੋਚ ਸਮਝ ਕੇ ਕੀਤਾ, ਪਰ ਜਦੋਂ ਫੌਜ ਮੁਖੀ ਦਾ ਬਾਅਦ 'ਚ ਬਿਆਨ ਆ ਗਿਆ ਵੀ ਪਹਿਲੇ ਦਿਨ ਸਾਡਾ ਨੁਕਸਾਨ ਹੋਇਆ, ਸਾਡੇ ਜੈੱਟ ਵੀ ਡਿੱਗੇ, ਚਾਹੇ ਗਿਣਤੀ ਤੇ ਉਹਦੀ ਕਿਸਮ ਨਹੀਂ ਦੱਸੀ, ਤੇ ਉਹਦੇ ਤੋਂ ਇਹ ਲੱਗਦਾ ਹੈ ਵੀ ਭਾਰਤ ਨੇ ਉਹ ਓਨਾ ਸੋਚ ਸਮਝ ਕੇ ਇਹ ਕੰਮ ਨਹੀਂ ਕੀਤਾ, ਕਿਉਂਕਿ ਇਹ ਫੈਸਲੇ ਰਾਜਨੀਤਿਕ ਲੀਡਰਸ਼ਿਪ ਨੇ ਲੈਣੇ ਹੁੰਦੀ ਹੈ, ਫੌਜ ਨੇ ਤਾਂ ਉਹਨੂੰ ਲਾਗੂ ਕਰਨਾ ਹੁੰਦਾ ਹੈ। ਸੋ ਇਹ ਓਨਾ ਸੋਚ ਕੇ ਨਹੀਂ ਲੈ ਰਹੇ। ਤੇ ਜਦੋਂ ਪਤਾ ਲੱਗਿਆ ਵੀ ਫੌਜ ਉਹਦੇ ਪਾਕਿਸਤਾਨ ਵਾਲੇ ਪਾਸਿਓਂ ਤੁਰਕੀ ਦੇ ਜਿਹੜੇ ਡਰੋਨ ਹੈ ਉਹ ਆ ਕੇ ਸਾਡੇ ਭਾਰਤ ਦੇ ਵਿੱਚ ਨੁਕਸਾਨ ਕਰਕੇ ਗਏ ਹੈ, ਤੇ ਉਹਦੀ ਉਦੋਂ ਉਹਨਾਂ ਦਿਨਾਂ ਦੇ ਤਰਜਮਾਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ, ਤਾਂ ਇੱਕਦਮ ਰਿਐਕਸ਼ਨ ਆਉਣੇ ਸ਼ੁਰੂ ਹੋ ਗਏ। ਭਾਰਤ ਦੀ ਜਿਹੜੀ BJP ਦੀ ਜਿਹੜੀ ਟਰੋਲ ਆਰਮੀ ਹੈ ਉਹ ਲੱਗੀ ਵੀ ਜੇ ਤੁਰਕੀ ਦੇ ਜਾਣ ਦੇ ਟੂਰ ਕੈਂਸਲ ਕਰ ਦਿਓ, ਉੱਥੇ ਦੇ ਜਿਹੜੇ ਹੋਟਲਾਂ ਦੀ ਬੁਕਿੰਗ ਹੈ ਉਹ ਕੈਂਸਲ ਕਰ ਦਿਓ, ਧੜਾ ਧੜ ਕੈਂਸਲ ਹੋਣੇ ਸ਼ੁਰੂ ਹੋ ਗਏ। ਜਿਹੜੀਆਂ ਭਾਰਤ ਦੀਆਂ ਬਹੁਤ ਸਾਰੀਆਂ ਸਰਕਾਰੀ ਸੰਸਥਾਵਾਂ ਨੇ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੈ ਤੇ ਹੋਰ ਨੇ, ਉਹਨਾਂ ਨੇ ਜਿਹੜੀਆਂ ਉੱਥੋਂ ਦੀਆਂ ਯੂਨੀਵਰਸਿਟੀਆਂ ਨਾਲ MOU sign ਕੀਤੇ ਹੋਏ ਆ ਉਹ ਰੱਦ ਕਰ ਦਿੱਤੇ। ਤੇ ਭਾਰਤ ਦੀ ਇੱਕ ਏਅਰਲਾਈਨ ਹੈ ਇੰਡੀਗੋ, ਉਸ ਇੰਡੀਗੋ ਦਾ ਸਮਝੌਤਾ ਹੈ ਤੁਰਕੀ ਦੀ ਏਅਰਲਾਈਨ ਨਾਲ ਵੀ ਇੱਕ ਥਾਂ ਤੋਂ ਜਹਾਜ਼ ਇਹਨਾਂ ਦਾ ਜਾਂਦਾ, ਅੱਗੋਂ ਜਹਾਜ਼ ਉਹਨਾਂ ਦਾ ਜਾਂਦਾ, ਬੁਕਿੰਗ ਇਕੱਠੀ ਕਰ ਲੈਂਦੇ ਆ ਇੱਕ ਦੂਜੇ ਨਾਲ। ਬਹੁਤ ਸਾਰੀਆਂ ਏਅਰਲਾਈਨਾਂ ਦੇ ਆਪਸ ਵਿੱਚ ਸਮਝੌਤੇ ਨੇ। ਉਹਦੇ ਤੇ ਦਬਾਅ ਬਣ ਗਿਆ ਵੀ ਤੂੰ ਵੀ ਤੁਰਕੀ ਨਾਲੋਂ ਉਹ ਕਰ। ਹੁਣ ਕੱਲ੍ਹ ਭਾਰਤ ਦੇ ਕੁਝ ਲੋਕ ਜਿਹੜੇ ਸਰਕਾਰੀ ਅਧਿਕਾਰੀ ਹੈ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਤੁਰਕੀ ਦੇ ਨਾਲ ਜਿਹੜੇ ਵਪਾਰਕ ਹੈ ਸੰਬੰਧ ਉਹਨੂੰ ਵੀ ਤੋੜ ਰਹੇ ਹੋ, ਉਹ ਕਹਿੰਦਾ ਵੀ ਬੜਾ ਔਖਾ ਕੰਮ ਹੈ ਇਹ। ਹਾਲਾਂਕਿ ਹਿਮਾਚਲ ਪ੍ਰਦੇਸ਼ ਦੇ ਜਿਹੜੇ ਸੇਬ ਉਤਪਾਦਕ ਹੈ ਉਹ ਦਬਾਅ ਪਾ ਰਹੇ ਸੀ ਵੀ ਤੁਰਕੀ ਦੇ ਸੇਬ ਆ ਕੇ ਸਾਡੇ ਸੇਬਾਂ ਦੀ ਬੇਕਦਰੀ ਕਰਾਉਂਦੇ ਆ, ਇਹਦੇ ਤੇ ਪਾਬੰਦੀ ਲਾਓ ਤੁਰਕੀ ਤੋਂ। ਪਰ ਉਸ ਸਰਕਾਰੀ ਤਰਜਮਾਨ ਨੇ ਕਿਹਾ ਵੀ ਨਹੀਂ, ਅਸੀਂ ਜੇ ਇਕੱਲੇ ਇਹਨਾਂ ਤੇ ਨਹੀਂ ਲਾ ਸਕਦੇ, ਸਾਨੂੰ ਸਮੁੱਚੇ ਤੌਰ ਤੇ ਸੋਚਣਾ ਪਊਗਾ। ਜਿਹੜੀ ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਵੀ ਤੇ ਜਨਸੱਤਾ ਨੇ ਵੀ ਖਬਰ ਦਿੱਤੀ ਹੈ, ਉਹਦੇ ਮੁਤਾਬਕ ਜਿਹੜਾ ਹੈ 2 ਅਰਬ 73 ਕਰੋੜ ਡਾਲਰ ਦਾ ਵਾਧਾ ਵਪਾਰ ਹੈ ਭਾਰਤ ਦਾ ਤੁਰਕੀ ਦੇ ਨਾਲ। ਜਾਣੀ ਇੱਕ ਸਾਲ ਦੇ ਵਿੱਚ ਜਿੰਨਾ ਅਸੀਂ ਤੁਰਕੀ ਨੂੰ ਸਮਾਨ ਭੇਜਦੇ ਹਾਂ, ਜਿੰਨੀਆਂ ਚੀਜ਼ਾਂ ਦਾ ਤੇ ਜਿੰਨਾ ਉਹਨਾਂ ਤੋਂ ਲੈਂਦੇ ਹਾਂ, ਉਹਦੇ 'ਚ ਅਸੀਂ ਵਾਧੂ ਪੈਸੇ 2 ਅਰਬ 73 ਕਰੋੜ ਡਾਲਰ ਕਮਾਉਂਦੇ ਹਾਂ। ਸਾਡਾ ਵਪਾਰ ਸਰਪਲਸ ਹੈ ਉਹਦੇ ਨਾਲ। ਜੇ ਅਸੀਂ ਇੱਕ ਚੀਜ਼ ਤੇ ਉਹਨਾਂ ਦੇ ਪਾਬੰਦੀ ਲਾਵਾਂਗੇ, ਉਹ ਸਾਡੀਆਂ ਤੇ ਲਾ ਦੇਣਗੇ, ਫਿਰ ਸਾਨੂੰ ਘਾਟਾ ਪਊ, ਸਾਨੂੰ ਉਹ ਮੰਡੀ ਨਹੀਂ ਮਿਲਣੀ। ਤੇ ਜਿਹੜੀਆਂ ਸਾਡੀਆਂ ਚੀਜ਼ਾਂ ਉੱਥੇ ਜਾਂਦੀਆਂ ਨੇ ਤੇ ਜਿਨ੍ਹਾਂ 'ਚ ਵਾਧਾ ਹੋਇਆ ਪਿਛਲੇ ਸਮੇਂ 'ਚ, ਉਹ ਇੰਜੀਨੀਅਰਿੰਗ ਦੀਆਂ ਚੀਜ਼ਾਂ ਨੇ, ਸਮਾਨ ਹੈ, ਇਲੈਕਟ੍ਰੋਨਿਕਸ ਦਾ ਸਮਾਨ ਹੈ ਤੇ ਆਰਗੈਨਿਕ ਤੇ ਇਨਆਰਗੈਨਿਕ ਕੈਮੀਕਲ ਨੇ, ਸਾਡੇ ਰਸਾਇਣ ਪਦਾਰਥ ਹੈ ਜਿਹੜੇ ਉੱਧਰ ਜਾਂਦੇ ਹੈ ਵੱਡੀ ਮਾਤਰਾ ਦੇ ਵਿੱਚ। ਸੋ ਇਹ ਸਾਨੂੰ ਘਾਟਾ ਪਊ। ਹੁਣ ਸੋਚ, ਅਕਲ ਐਡੀ ਦੇਰ ਬਾਅਦ ਆਈ ਹੈ, ਲੋਕਾਂ ਨੂੰ ਫਾਹੇ ਟੰਗੀ ਰੱਖਿਆ ਹੈਗਾ ਇਸ ਗੱਲ ਲਈ ਵੀ ਤੁਰਕੀ ਦੇ ਨਾਲ ਤਾਂ ਅਸੀਂ ਨੇ ਜਿਹੜਾ ਵੀ ਪਾਕਿਸਤਾਨ ਨਾਲ ਕਰਦਾ ਤੇ ਇਸ ਤਰ੍ਹਾਂ ਕਰ ਲਾਂਗੇ। ਹਾਲਾਂਕਿ ਪਾਕਿਸਤਾਨ ਨੂੰ ਹਥਿਆਰ ਤਾਂ ਬਹੁਤ ਸਾਰੇ ਮੁਲਕ ਕਰਦੇ, ਅਮਰੀਕਾ ਵੀ ਕਰਦਾ ਰਿਹਾ, ਕੀ ਅਮਰੀਕਾ ਤੇ ਵੀ ਪਾਬੰਦੀਆਂ ਲਾ ਰਹੇ ਆ। ਸੋ ਇਹ ਜਿਹੜਾ ਸੋਚੀ ਸਮਝੀ ਇੱਕ ਸਰਕਾਰ ਦੀ ਜਿਵੇਂ ਨੀਤੀ ਹੁੰਦੀ ਹੈ, ਉਹ ਨਹੀਂ ਕਿਸੇ ਵਿਅਕਤੀਆਂ ਦੀ ਨੀਤੀ ਹੋਈ ਹੈ ਨਿੱਜੀ ਜੀ ਵੀ ਦੇਖ ਲੈਂਦੇ ਹਾਂ, ਕਰ ਲੈਂਦੇ ਹਾਂ, ਆਹ ਕਰ ਕੇ ਦੇਖ ਲੈਂਦੇ ਹਾਂ, ਆਹ ਕਰਕੇ ਦੇਖ ਲੈਂਦੇ ਹਾਂ। ਸੋਚੀ ਸਮਝੀ ਜਿਵੇਂ ਇੱਕ ਦੇਸ਼ ਦੀ ਮੈਚੁਰ ਨੀਤੀ ਹੋਣੀ ਚਾਹੀਦੀ ਹੈ, ਉਹ ਨੀਤੀ ਹੈ ਨਹੀਂ। ਅਗਲੀ ਗੱਲ ਅਸੀਂ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਪੰਜ ਲੈਫਟ ਪਾਰਟੀਆਂ CPI, CPM, RSP, forward block ਤੇ ਲਿਬਰੇਸ਼ਨ, ਇਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਵੀ ਜਿਹੜੇ ਮਾਓਵਾਦੀਆਂ ਦੇ ਝੂਠੇ ਮੁਕਾਬਲਿਆਂ ਦੇ ਵਿੱਚ ਕਤਲ ਕੀਤੇ ਜਾ ਰਹੇ ਹੈ, ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਠੀਕ ਅੱਜ ਪੰਜਾਬ ਦੇ ਵਿੱਚ ਵੀ 6-7 ਧਿਰਾਂ ਨੇ ਜਿਹੜੀਆਂ ਜਲੰਧਰ ਦੇ ਵਿੱਚ ਕਨਵੈਨਸ਼ਨ ਕਰ ਰਹੀਆਂ ਨੇ ਇਹਨਾਂ ਮੁੱਦਿਆਂ ਦੇ ਉੱਤੇ। ਤੇ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਸੀਪੀਐਮ ਹੈ ਜਿਹੜੀ, ਉੱਥੇ ਸੀਪੀਐਮ ਦੇ ਜਨਰਲ ਸੈਕਟਰੀ ਐਮਏ ਬੇਬੀ ਪਹਿਲੀ ਥਾਂ ਦੇ ਉੱਤੇ ਆਪਣੇ ਦਸਤਖਤ ਕਰਦੇ ਆ ਉਸ ਚਿੱਠੀ ਦੇ ਉੱਤੇ, ਤੇ ਇੱਥੇ ਪੰਜਾਬ ਦੇ ਵਿੱਚ ਉਹ ਸੀਪੀਐਮ ਇਹਦੇ ਵਿੱਚ ਸ਼ਾਮਲ ਹੀ ਨਹੀਂ ਹੋ ਰਹੀ। ਪਤਾ ਨਹੀਂ ਕੀ ਇਹ ਦੋਗਲਾ ਕਿਰਦਾਰ ਹੈ ਜਾਂ ਸੀਪੀਐਮ ਨੂੰ ਇਹਨੂੰ ਦੇਖਣਾ ਚਾਹੀਦਾ ਹੈ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਲਾਸਟ ਜਿਹੜੀ ਕਰਨੀ ਹੈ ਕਿ ਫੌਜ ਦੇ ਜਿਹੜੇ ਫੌਜੀ ਮੁਖੀ ਨੇ ਜਨਰਲ ਉਪਿੰਦਰ ਦਵੇਦੀ ਸਾਹਿਬ, ਉਹਨਾਂ ਦੀਆਂ ਦੋ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਖਾਸ ਤੌਰ ਤੇ ਨੋਟ ਕਰਿਆ ਜਾ ਰਿਹਾ ਹੈ। ਪਹਿਲਾਂ ਤਾਂ ਕੁਝ ਦਿਨ ਪਹਿਲਾਂ ਉਹ ਇੱਕ ਸਵਾਮੀ ਰਾਮ ਭਦਰਾਚਾਰੀਆ ਜੀ ਦੇ ਕੋਲ ਜਾ ਕੇ ਲਮਲੇਟ ਹੁੰਦੇ ਆ ਤੇ ਫੌਜੀ ਵਰਦੀ 'ਚ ਜਾਂਦੇ ਆ। ਮਾੜੀ ਗੱਲ ਇਹ ਹੈ, ਕਿਸੇ ਧਾਰਮਿਕ ਆਗੂ ਕੋਲ ਜਾਣਾ, ਕਿਸੇ ਮੰਦਿਰ ਜਾਣਾ, ਹੋਰ ਜਾਣਾ, ਇਸ ਹਰੇਕ ਦਾ ਅਧਿਕਾਰ ਹੈ, ਉਹ ਜਾਵੇ, ਪਰ ਜੇ ਫੌਜੀ ਵਰਦੀ ਜਾਂਦੇ ਹੋ ਤਾਂ ਇਹਦਾ ਮਤਲਬ ਹੈ ਵੀ ਸਾਡੀ ਫੌਜ ਉਸ ਚੀਜ਼ ਨੂੰ ਮੰਨ ਰਹੀ ਹੈ ਜਿਹੜੀ ਕਿ ਗਲਤ ਹੈ। ਤੇ ਪਤਾ ਤਾਂ ਇਹ ਵੀ ਲੱਗ ਰਿਹਾ ਵੀ ਫੌਜੀਆਂ ਬਾਰੇ ਤਾਂ ਇਹ ਕਿਹਾ ਜਾਂਦਾ ਵੀ ਫੌਜੀ ਜਦੋਂ ਫੌਜੀ ਵਰਦੀ ਪਾਈ ਹੋਈ ਹੈ ਤਾਂ ਉਹ ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਈਸਾਈ ਹੈ, ਉਹ ਫੌਜੀ ਹੈ, ਉਹਨੇ ਦੇਸ਼ ਦੀ ਰੱਖਿਆ ਕਰਨੀ ਹੈ। ਸੋ ਇਹ ਰਾਮ ਆ ਜਿਹੜੇ ਆਪਣੇ ਉਪਿੰਦਰ ਦਵੇਦੀ ਸਾਹਿਬ ਹੈ, ਪਹਿਲਾਂ ਤਾਂ ਇਹ ਜਾ ਕੇ ਆਏ ਤੇ ਰਾਮ ਭਦਰਾਚਾਰੀਆ ਨੇ ਕਿਹਾ ਵੀ ਠੀਕ ਹੈ, ਤੂੰ ਜਿਹੜਾ ਮੇਰੀ ਪੂਜਾ ਕਰਨ ਆਇਆ ਹੈ, ਮੈਨੂੰ ਇਹਦੀ ਜਿਹੜੀ ਗੁਰੂ ਦਕਸ਼ਣਾ ਹੈ ਉਹ ਇਹ ਚਾਹੀਦੀ ਹੈ ਕਿ ਤੂੰ ਪੀਓਕੇ ਲੈ ਕੇ ਦੇ ਸਾਨੂੰ। ਪੀਓਕੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ ਜਿਹੜਾ, ਉਹ ਸਾਨੂੰ ਪੇਸ਼ ਕਰ ਇੱਥੇ ਤੋਹਫੇ ਦੇ ਵਿੱਚ ਵਜੋਂ। ਹਾਲਾਂਕਿ ਉਹਨੂੰ ਨਾ ਤਾਂ ਰਾਮ ਭਦਰਾਚਾਰੀਆ ਨੂੰ ਪਤਾ ਹੈ ਤੇ ਨਾ ਜਨਰਲ ਦਵੇਦੀ ਨੂੰ ਇਸ ਗੱਲ ਦਾ ਗਿਆਨ ਤਾਂ ਹੈਗਾ, ਪਰ ਉਹਨੇ ਜਵਾਬ ਨਹੀਂ ਦਿੱਤਾ। ਇਹ ਸਰਕਾਰ ਫੈਸਲੇ ਕਰਦੀ ਹੈ ਵੀ ਪੀਓਕੇ ਲੈਣਾ ਹੈ ਜਾਂ ਨਹੀਂ ਲੈਣਾ ਜਾਂ ਕੀ ਕਰਨਾ ਹੈ, ਫੌਜ ਦਾ ਮੁਖੀ ਨਹੀਂ ਕਰਦਾ। ਸੋ ਇਹ ਇੱਕ ਤਾਂ ਇਹ, ਦੂਜਾ ਹੁਣ ਫਿਰ ਉਹ ਜਾ ਕੇ ਜਿਹੜੇ ਜੰਮੂ ਆਪਣੇ ਜਿਹੜਾ ਉੱਥੇ ਇੱਕ ਮੰਦਿਰ ਦੇ ਵਿੱਚ ਵੀ ਜਾਂਦੇ ਆ, ਕੇਦਾਰਨਾਥ ਮੰਦਿਰ, ਉੱਥੇ ਵੀ ਫੌਜ ਦੀ ਵਰਦੀ 'ਚ ਮੱਥਾ ਟੇਕਣ ਜਾਂਦੇ ਆ। ਇਹ ਬਹੁਤ ਗੰਭੀਰ ਮਸਲੇ ਹੈ। ਇੱਕ ਜੱਜ ਜਿਹੜਾ ਫਸਿਆ ਹੋਇਆ ਚੰਦਰ ਸ਼ੇਖਰ ਯਾਦਵ, ਇਲਾਹਾਬਾਦ ਹਾਈ ਕੋਰਟ ਦਾ, ਉਹਦੇ ਉੱਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਅਸੀਂ ਇੱਕ ਇਨਕੁਆਇਰੀ ਪਾਉਂਦੇ ਹਾਂ। ਰਾਜ ਸਭਾ ਨੇ ਉਹਨੂੰ ਲਿਖਤਾ ਵੀ ਨਹੀਂ, ਰਾਜ ਸਭਾ ਦੇ ਵਿੱਚ ਗੱਲ ਚੱਲ ਰਹੀ ਹੈ ਹਾਲੇ, ਤੁਸੀਂ ਰੋਕ ਦਿਓ। ਉਹਨੂੰ ਤਾਂ ਰੋਕਤਾ। ਰਾਜ ਸਭਾ 6 ਮਹੀਨੇ ਹੋ ਗਏ, 55 ਬੰਦਿਆਂ ਨੇ ਲਿਖ ਕੇ ਦਿੱਤਾ ਹੋਇਆ ਧਨਖੜ ਨੂੰ, ਧਨਖੜ ਨੇ ਹਾਲੇ ਤੱਕ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ। ਉਹ ਇਨਕੁਆਇਰੀ ਪਤਾ ਨਹੀਂ ਕਦੋਂ ਹੋਣੀ ਹੈ। ਇਸ ਤਰ੍ਹਾਂ ਨਾਲ ਜਿਹੜੇ ਲੋਕ ਹਿੰਦੂਤਵੀ ਏਜੰਡਾ ਚਲਾ ਰਹੇ ਹੈ ਸੰਵਿਧਾਨਕ ਪੋਸਟਾਂ ਤੇ ਬੈਠ ਕੇ, ਚਾਹੇ ਉਹ ਜੱਜ ਨੇ ਤੇ ਚਾਹੇ ਫੌਜ ਦਾ ਮੁਖੀ ਹੈ ਤੇ ਚਾਹੇ ਰਾਜ ਸਭਾ ਦਾ ਚੇਅਰਮੈਨ ਹੈ, ਉਹ ਇਸੇ ਤਰ੍ਹਾਂ ਹੀ ਜਾ ਰਿਹਾ ਹੈ। ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।